ਇੱਕ ਇੱਕ ਫਾਇਰ ਹੋਇਆ ਨੌਂ ਐਮ ਐਮ ਪਿਸਟਲ, ਜਿਹੜਾ ਸਰਵਿਸ ਪਿਸਟਲ ਸੀ। Jaskaran Singh I O P S civil line A S I ਹੈ ਸਾਡਾ।
ਸਰ, ਕਹਿੰਦੇ ਨੇ ਅਸੌਲਟ ਖੋਹਣ ਦੀ ਕੋਸ਼ਿਸ਼ ਕੀਤੀ।
ਸਮਾਨ ਸਾਰਾ ਬਰਾਮਦ ਹੋ ਗਿਆ ਜੋ ਲੁੱਟ
ਹਾਂ, ਕੋ ਕੀਤੀ ਸੀਗੀ ਜੀ। ਉਸੇ ਰਿਟੈਲੀਏਸ਼ਨ 'ਚ ਮੈਂ ਤਾਂ ਉਹਨੂੰ ਸ਼ਾਬਾਸ਼ ਦਿੰਦਾ ਕਿ ਜਸਕਰਨ ਨੇ ਬੜਾ ਇਮੀਡੀਏਟ ਰਿਐਕਟ ਕੀਤਾ ਔਰ ਇਹਨੂੰ ਨਿਊਟਰਲਾਈਜ਼ ਕੀਤਾ ਉਸ
ਸਰ, ਇੱਥੇ ਕਰਨ ਕੀ ਆਏ ਸੀ?
ਸਰ, ਲੁੱਟ ਦਾ ਸਾਰਾ ਸਮਾਨ ਬਰਾਮਦ ਕਰ ਲਿਆ ਗਿਆ ਜੀ?
ਸਾਰਾ ਸਮਾਨ ਤੇ ਕਰੰਸੀ ਜਿਹੜੀ ਬਰਾਮਦ ਹੋ ਚੁੱਕੀ ਹੈ।
ਟੋਟਲ ਕਿੰਨਾ ਕੁ ਦੀ ਲੁੱਟ ਸੀਗੀ ਇਹ ਜਿਹੜੀ ਜਿਹੜੀ ਵੀ ਹੈਗੀ ਸੀ ਬਾਤ?
ਦੇਖੋ, ਜਿਹੜੇ ਟੋਟਲ ਆਪਾਂ ਦੇਖੀਏ ਪਰਸ ਦੇ ਵਿੱਚ ਜਿਹੜੇ ਯੂਕੇ ਦਾ ਮਦਰ ਐਂਡ ਡਾਟਰ ਸੀਗੇ ਜੀ, ਉਹਨਾਂ ਦੇ ਪਾਸਪੋਰਟ ਸੀਗੇ, ਆਈਸੀਆਈਸੀ ਤੇ ਏਟੀਐਮ ਕਾਰਡ ਸੀਗੇ, ਆਈਫੋਨ ਸੀ, ਇੱਕ ਬਰਕਲੇ ਬੈਂਕ ਦਾ ਇੰਗਲੈਂਡ ਦਾ ਕਾਰਡ ਸੀ, ਇੱਕ ਰੈਵੋਲੂਟ ਕਾਰਡ ਸੀਗਾ, ਉਹ ਇੰਗਲਿਸ਼ ਅਮਰੀਕਨ ਐਕਸਪ੍ਰੈਸ ਕਾਰਡ ਸੀ, ਉਹਨਾਂ ਦੀਆਂ ਐਨਕਾਂ ਸੀ ਤੇ ਤਿੰਨ ਸੌ ਪਾਉਂਡ ਤੇ ਦੋ ਹਜ਼ਾਰ ਰੁਪਏ ਇੰਡੀਅਨ ਸੀਗਾ। ਤੇ ਜਿਹੜੇ ਮੌਰੀਸ਼ੀਅਸ ਦੇ ਮੈਡਮ ਕੁਰੈਸ਼ੀ ਨੇ, ਉਹਨਾਂ ਦਾ ਵੀ ਸੈਮਸੰਗ ਫੋਨ ਸੀਗਾ ਤੇ ਨੈਸ਼ਨਲ ਆਈਡੀ ਸੀ ਤੇ ਕਰੰਸੀ ਨੋਟ ਸੀ ਛੇ ਸੌ ਯੂਰੋ ਤੇ ਵੀਹ ਹਜ਼ਾਰ ਇੰਡੀਅਨ ਕਰੰਸੀ।
ਸਾਰੇ ਪੈਸੇ ਬਰਾਮਦ ਕਰਤੇ ਗਏ?
ਹਾਂ, ਤਕਰੀਬਨ ਸਾਰੇ ਕੰਪਲੀਟ ਹੋ ਗਈ ਹੈ ਜੀ।
ਅੱਛਾ ਸਰ, ਇੱਥੇ ਕੀ ਕਰਨ ਆਏ ਸੀ ਇੱਥੇ, ਮਤਲਬ ਬਰਾਮਦਗੀ ਕੀ?
ਇੱਥੇ ਇਹਨੇ ਸੁੱਟ ਦਿੱਤਾ ਸੀ ਜੀ ਪਰਸ। ਇਹਨੇ ਜਾ ਕੇ ਦੇਖੋ, ਜਿਹੜੇ ਮੁਲਜ਼ਮ ਹੁੰਦੇ ਨੇ ਆਪਣਾ ਹੀ ਸਿਸਟਮ ਬਣਾਉਂਦੇ ਨੇ ਔਰ ਗੁੰਮਰਾਹ ਵੀ ਕਰਦੇ ਕਈ ਵਾਰੀ ਪੁਲਿਸ ਨੂੰ। ਸੋ ਉਸ ਕਰਕੇ ਅਸੀਂ ਰਿਕਵਰੀ ਵਾਸਤੇ ਇੱਥੇ ਆਏ ਸੀਗੇ ਨਾ।
ਸਰ ਪਹਿਲਾਂ
ਸਰ, ਅਕਸਰ ਅਸੀਂ ਵੇਖੀਦਾ ਜਦੋਂ ਪੁਲਿਸ ਮੁਲਾਜ਼ਮ ਕਿਸੇ ਨੂੰ ਲੈ ਕੇ ਜਾਂਦੇ ਨੇ, ਹੱਥ ਘੜੀ ਲੱਗੀ ਹੁੰਦੀ ਹੈ ਜੀ। ਕੀ ਇਹਨੂੰ ਹੱਥ ਘੜੀ ਨਹੀਂ ਲਾ ਕੇ ਲੈ ਕੇ ਆਏ ਸੀ ਜੀ?
ਦੇਖੋ, ਅਜੇ ਫੜ ਕੇ ਲਿਆਂਦਾ ਹੀ ਸੀਗਾ ਤੇ ਪੁਲਿਸ ਨੂੰ ਹੁੰਦਾ ਕਿ ਰਿਕਵਰੀ ਹੋ ਜੇ। ਤੋ ਮੈਂ ਇਹਨੂੰ ਆਪਾਂ ਜ਼ਿਆਦਾ ਡਿਟੇਲ 'ਚ ਨਹੀਂ ਜਾਣਾ ਚਾਹੁੰਦਾ ਮੈਂ, because it is a good action by the police and very alert action. ਅਸੀਂ ਉਹਨੂੰ ਰਿਵਾਰਡ ਵੀ ਕਰਾਂਗੇ।
ਤਾਂ ਸਰ, ਰਿਕਵਰੀ ਵੇਲੇ ਇੱਕ ਵੀਡੀਓ ਵੀ ਤਿਆਰ ਕੀਤੀ ਜਾਂਦੀ ਹੈ ਜੀ ਪੁਲਿਸ ਦੇ ਵੱਲੋਂ।
ਸਰ, ਜਿਹੜਾ ਗੁੱਡ ਐਕਸ਼ਨ ਹੈ, ਇਹਦੇ ਵਿੱਚ ਕੀ ਸਮਝਦੇ ਹੋ ਕਿ ਕਿੰਨੀਆਂ ਕੁ ਹੋਰ ਵਾਰਦਾਤਾਂ ਕੀਤੀਆਂ ਹੋ ਸਕਦੀਆਂ? ਕਿਉਂਕਿ ਜਿਸ ਤਰੀਕੇ ਨਾਲ, ਕਿਉਂਕਿ ਕਾਫੀ ਸ਼ਾਤਰ ਹੈ, ਤੁਸੀਂ ਤੁਸੀਂ ਇਸ ਤਰ੍ਹਾਂ ਦੱਸ ਰਹੇ ਹੋ।
ਆਪਾਂ ਜੇ ਚੱਲ ਰਹੀ ਹੈ ਜੀ ਇਹਦੇ ਫੋਨ ਫੋਰੈਂਸਿਕ, ਹਾਂ, ਟੈਕਨੀਕਲ ਐਨਾਲਿਸਿਸ ਸਾਰੇ ਇਹਦੇ ਫੋਨ ਵਗੈਰਾ ਦਾ ਹੋ ਰਿਹਾ। We'll do the needful ਜੀ। Thank you ਜੀ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਇਸ ਵੇਲੇ ਕਿ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ
ਤਾਂ ਤੁਸੀਂ ਵੇਖਿਆ ਕਿ ਅਸੀਂ ਗੱਲਬਾਤ ਕੀਤੀ ਹੈ ਫਿਲਹਾਲ ਨਾ ਮਤਲਬ
ਸੋ ਬਿਲਕੁਲ ਤੁਸੀਂ ਤਸਵੀਰ ਵਿੱਚ ਵੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਗੁਰਪ੍ਰੀਤ ਭੁੱਲਰ ਜੀ ਨੇ ਦੱਸਿਆ ਕਿ ਇਹਨਾਂ ਦੇ ਵੱਲੋਂ ਸਨੈਚਿੰਗ ਕੀਤੀ ਗਈ ਸੀਗੀ ਐਨ ਆਰ ਆਈ ਪਰਿਵਾਰ ਦੇ ਨਾਲ, ਜਿਸ ਤੋਂ ਬਾਅਦ ਇਹ ਜਦੋਂ ਪੁਲਿਸ ਨੇ ਫੜ ਲਿੱਤੇ ਗਏ ਸੀਗੇ, ਰਿਕਵਰੀ ਵਾਸਤੇ ਜਿਹੜੇ ਇੱਥੇ ਲੈ ਕੇ ਆਏ ਸੀਗੇ ਤੇ ਉਸੇ ਦੌਰਾਨ ਪੁਲਿਸ ਦੀ ਅਸੋਲਟ ਜਿਹੜੀ ਹੈ ਖੋਹ ਕੇ ਕਿਤੇ ਨਾ ਕਿਤੇ ਪੁਲਿਸ ਦੇ ਨਾਲ ਉੱਤੇ ਫਾਇਰਿੰਗ ਕੀਤੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਵਾਬੀ ਜਿਹੜੀ ਹੈ ਉਹ ਫਾਇਰਿੰਗ ਕੀਤੀ ਜਾਂਦੀ ਹੈਗੀ ਹੈ। ਤੇ ਪਰ ਤੁਹਾਨੂੰ ਦੱਸ ਦਈਏ ਕਿ ਪੁਲਿਸ ਮੁਲਾਜ਼ਮ ਇਸ ਪੂਰੇ ਐਨਕਾਊਂਟਰ ਦੇ ਵਿੱਚ ਜ਼ਖਮੀ ਹੋ ਜਾਂਦਾ ਤੇ ਗੈਂਗਸਟਰ ਵੀ ਜਿਹੜਾ ਜੋ ਸਨੈਚਰ ਸੀਗਾ ਉਹ ਵੀ ਜ਼ਖਮੀ ਹੋ ਜਾਂਦਾ। ਫਿਲਹਾਲ ਪੁਲਿਸ ਦੇ ਵੱਲੋਂ ਰਿਕਵਰੀ ਜਿਹੜੀ ਕਰ ਦਿੱਤੀ ਗਈ ਹੈਗੀ ਹੈ, ਜੋ ਵੀ ਉਸਨੇ ਸਨੈਚਿੰਗ ਕੀਤੀ ਸੀਗੀ ਉਸ ਦੀ ਜਿਹੜੀ ਰਿਕਵਰੀ ਹੋ ਗਈ ਹੋਈ ਹੈ।
ਫੁੱਲੀ ਬਰੀਫ ਕਰਾਂਗੇ ਸਾਰਾ ਬੈਕਗ੍ਰਾਉਂਡ ਤੇ ਸਾਰਾ ਕੁਝ।
ਨਾਨੀ ਬਸ
ਪਰ ਜਿਸ ਤਰ੍ਹਾਂ ਸਾਰੀ ਰਿਕਵਰੀ ਕੀਤੀ ਗਈ ਹੈ,
ਅੰਮ੍ਰਿਤਸਰ ਦੇ ਲੋਕਾਂ ਨੂੰ ਬੜੀ ਕਲੀਅਰ ਅਪੀਲ ਹੈ ਕਿ ਅਸੀਂ ਵਚਨਬੱਧ ਹਾਂ ਉਹਨਾਂ ਦੀ ਸੁਰੱਖਿਆ ਵਾਸਤੇ ਔਰ ਜਿਹੜਾ ਇਹੋ ਜਿਹਾ ਕਾਨੂੰਨ ਤੋੜੇਗਾ ਉਹਦੇ ਵਾਸਤੇ ਤੁਸੀਂ ਦੇਖੋ ਕਿ ਜ਼ੀਰੋ ਟੋਲਰੈਂਸ ਪਾਲਿਸੀ ਹੈ।
ਹਾਂਜੀ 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 ਲਾਈਵ ਕੱਟ ਲਓ ਲਾਈਵ।
ਪਰਸੈਪਸ਼ਨ ਜਿਹੜੀ ਅਕਸਰ ਕਿਸ ਤਰ੍ਹਾਂ ਸਾਰਾ ਕੁਝ ਰਿਕਵਰ ਕੀਤਾ ਗਿਆ ਕਿ ਕਾਫੀ ਹਿਊਜ ਅਮਾਉਂਟ ਦੀ ਬਣਦੀ ਹੈ, ਉਹ ਫੈਮਲੀਜ਼ ਵੱਲੋਂ ਕੀ ਰਿਐਕਟ ਕੀਤਾ ਗਿਆ?
ਫੈਮਲੀਜ਼ ਨੇ ਬਹੁਤ ਐਪਰੀਸ਼ੀਏਟ ਕੀਤਾ ਜੀ ਸਾਰੇ ਪੁਲਿਸ ਦੇ ਕੰਮ ਨੂੰ ਐਂਡ ਉਹ ਤੁਹਾਡੇ ਨਾਲ ਮੇਰੇ ਖਿਆਲ ਸ਼ੇਅਰ ਵੀ ਕਰਨਗੇ।
ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਸਰ ਨਾਲ ਜੁੜੇ ਸਰ, ਤੁਸੀਂ ਲਾਈਵ ਜੁੜੇ ਹੋ ਪੀਟੀਸੀ ਨਿਊਜ਼ ਤੇ।
ਜੀ ਬਿਲਕੁਲ, ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ
ਆ ਕੀ ਸਾਰਾ ਮਾਮਲਾ ਸਾਰਾ ਅੱਜ ਦਾ ਇਹ?
ਦੇਖੋ, ਮੈਂ ਜਿੱਦਾਂ ਤੁਹਾਨੂੰ ਬਰੀਫ ਕੀਤਾ, ਸਨੈਚਿੰਗਸ ਦੋ ਹੋਈਆਂ ਸੀ ਫੋਰਨ ਨੈਸ਼ਨਲਸ ਤੋਂ ਈ ਰਿਕਸ਼ਾ ਦੇ ਵਿੱਚ। ਇੱਕ ਦੇ ਵਿੱਚ ਇੱਕ ਸਿੰਗਲ ਸਨੈਚਰ ਸੀਗਾ ਔਰ ਇੱਕ ਦੂਜੇ ਦੇ ਵਿੱਚ ਸੀਗਾ ਆਪਣੇ ਦੋ ਬੰਦੇ ਸੀਗੇ, ਤੋਂ ਮੇਨ ਸਨੈਚਰ ਨੂੰ ਅਸੀਂ ਫੜ ਲਿਆ, ਸੂਰਜ ਜਿਹੜਾ ਹੈਗਾ, ਔਰ ਇਹ ਪਿੰਦੀ ਸੈਦਾ ਅਜਨਾਲੇ ਦਾ ਰਹਿਣ ਵਾਲਾ, ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਦਾ। ਇਹਨੇ ਜਿਹੜੇ ਦੋਨੇ ਪਰਸ ਦੇ ਵਿੱਚ ਚੀਜ਼ਾਂ ਸੀਗੀਆਂ, ਉਹ ਬਰਾਮਦ ਹੋ ਗਈਆਂ। ਇਹਦਾ ਸਾਥੀ ਗੁਰਕੀਰਤ ਅਸੀਂ ਨੋਮੀਨੇਟ ਕਰ ਲਿਆ, ਉਹ ਵੀ ਫੜਿਆ ਜਾਏਗਾ, ਪਰ ਮੇਨ ਕਿੰਗ ਪਿਨ ਇਹੀ ਸੀਗਾ।
ਸਰ, ਕੀ ਕੁਛ ਲੁੱਟ ਖੋਹ ਕੀਤੀ ਗਈ ਸੀ? ਕਿੰਨੀਆਂ ਕੁ ਵਾਰਦਾਤਾਂ ਹੁਣ ਤੱਕ?
ਦੋ ਵਾਰਦਾਤਾਂ ਤਾਂ ਇਹ ਰੀਸੈਂਟ ਹੀ ਨੇ ਜੀ, ਔਰ ਪੁਲਿਸ ਨੂੰ ਮੈਂ ਐਪਰੀਸ਼ੀਏਟ ਕਰਦਾ ਕਿ ਬੜਾ ਇਮੀਡੀਏਟ ਸਵਿਫਟ ਐਕਸ਼ਨ ਲਿਆ, ਔਰ ਸਾਡੇ ਜਿਹੜੀ ਪੁਲਿਸ ਪਾਰਟੀ ਵੀ ਬੜੀ ਅਲਰਟ ਸੀ। ਜਦੋਂ ਉਹਨੇ ਸ਼ਰਾਰਤ ਕੀਤੀ, ਗਨ ਖੋਹਣ ਦੀ ਕੋਸ਼ਿਸ਼ ਕੀਤੀ ਸਾਡੇ ਮੁਲਾਜ਼ਮ ਦੀ, ਤਾਂ ਉਹਨੇ ਦਵਾ ਦਵ ਇਹਨੂੰ ਨਿਊਟਰਲਾਈਜ਼ ਕੀਤਾ।
ਸਰ, ਦੱਸਿਆ ਜਾ ਰਿਹਾ ਦੋਨੋਂ ਵਿਕਟਮ ਐਨ ਆਰ I ਨੇ।
ਹਾਂਜੀ, ਕੁਦਰਤੀ ਦੋਨੇ ਹੀ ਵਿਕਟਿਮ ਐਨ ਆਰ I ਨੇ, ਇੱਕ ਯੂਕੇ ਦੇ ਨੇ ਫੈਮਿਲੀ ਮਦਰ ਐਂਡ ਡਾਟਰ, ਦੂਜੇ ਮੌਰੀਸ਼ੀਅਸ ਦੇ ਨੇ।
ਤੇ ਲੁੱਟ ਦਾ ਕੀ ਕਿੰਨੀ ਕੁ ਵੱਡੀ ਸੀ ਲੁੱਟ ਸਾਰੇ?
ਉਹਦੇ 'ਚ ਬੇਸਿਕਲੀ ਉਹਨਾਂ ਦੇ ਕਾਰਡ ਸੀਗੇ, ਫੋਨ ਸੀਗੇ, ਸਨ ਗਲਾਸਸ ਸੀ ਔਰ ਕੋਈ ਆਈਡੀਜ਼ ਜਿੱਦਾਂ ਆਪਾਂ ਕੈਰੀ ਕਰਦੇ ਹਾਂ, ਕ੍ਰੈਡਿਟ ਕਾਰਡ ਵਗੈਰਾ, ਔਰ ਕੁਝ currency C, foreign currency and Indian currency.
ਹੁਣ ਲੁੱਟ ਦਾ ਸਰ ਸਾਰਾ ਸਮਾਨ ਬਰਾਮਦ ਕਰ ਲਿਆ?
ਹਾਂਜੀ ਹਾਂਜੀ,
ਸਰ, ਇੱਥੇ ਲਿਆਉਣ ਦਾ ਕੀ ਮੰਤਵ ਸੀ ਉਹਨੂੰ ਸੂਰਜ ਨੂੰ?
ਇਹ ਬਰਾਮਦਗੀ ਵਾਸਤੇ ਲੈ ਕੇ ਆਏ ਸੀ। ਉਹ ਕਹਿੰਦਾ ਮੈਂ ਇੱਥੇ ਡਿਸਪੋਜ਼ ਆਫ ਕੀਤਾ ਕੁਝ ਸਮਾਨ।
ਇੱਥੋਂ ਸਰ ਕੋਈ ਰਿਕਵਰੀ ਵੀ ਸਰ ਹੋਈ ਹੈ ਇੱਥੋਂ?
ਤੇ ਫਿਰ ਇਹ ਕ-
ਹਾਂਜੀ,
ਇਹ ਹਾਲਾਤ ਕਿੱਦਾਂ ਪੈਦਾ ਹੋਏ ਕਿ ਗੋਲੀ ਚਲਾਣੀ ਪਈ?
ਹਾਲਾਤ ਇਹ ਹੈ ਜੀ ਵੀ ਉਹਨੇ ਜਦੋਂ ਇੱਥੇ ਲੈ ਕੇ ਆਇਆ, ਉਹਨੇ ਦਵਾ ਦਵ ਇੱਕ ਗਨ ਨੂੰ ਹੱਥ ਪਾਇਆ ਮੁਲਾਜ਼ਮ ਦੀ ਨੂੰ, ਤੇ ਆਈਓ ਜਸਕਰਨ ਸਿੰਘ ਜਿਹੜਾ ਸਿਵਲ ਲਾਈਨ ਵਾਲਾ ਏਐਸਆਈ ਹੈ ਸਾਡਾ, ਉਹਨੇ ਬੜੀ ਮੁਸਤੈਦੀ ਨਾਲ ਆਪਣੇ ਸਰਵਿਸ ਰਿਵਾਲਵਰ ਤੋਂ ਉਹਨੂੰ ਫਾਇਰ ਕੀਤਾ ਜ਼ਮੀਨ ਵੱਲ ਤੇ ਉਹ ਉਹਦੇ ਪੈਰ ਤੇ ਲੱਗਿਆ।